ਕਬੀਰ ਨਾ ਮੋਹਿ ਛਾਨ ਨਾ ਛਾਪਰੀ, ਨਾ ਮੋਹਿ ਘਰ ਨਹੀਂ ਗਾਉ। ਮਤ ਹਰ ਪੁੱਛੈ ਕੌਣ ਹੈ, ਮੇਰੇ ਜਾਤ ਨਾ ਨਾਉ। ਕੈਸਾ ਜੀਵਨ ਸੀ ਭਗਤ ਕਬੀਰ ਜੀ ਦਾ ਕਿ ਮੇਰੇ ਪਾਸ ਨਾ ਕੋਈ ਛੰਨ ਹੈ, ਨਾ ਮੇਰੇ ਪਾਸ ਕੋਈ ਕੁੱਲੀ ਹੈ, ਨਾ ਮੇਰੇ ਪਾਸ ਕੋਈ ਘਰ ਨਾ ਗਿਰਾਂ। ਜਿਵੇਂ ਮੇਰੇ ਮਨ ਵਿੱਚ ਜਾਤ ਦਾ ਕੋਈ ਵਿਤਕਰਾ ਨਹੀਂ, ਤਿਵੇਂ ਮੈਨੂੰ ਕਿਸੇ ਮਲਕੀਅਤ, ਕਿਸੇ ਪਦਾਰਥਾਂ ਦੀ, ਕਿਸੇ ਨਾਮਣੇ ਦੀ ਕੋਈ ਚਾਹ ਨਹੀਂ ਮੇਰੇ ਅੰਦਰ। ਜੇ ਜਾਤ ਅਭਿਮਾਨ ਤੇ ਮਾਇਆ ਦੀ ਮਮਤਾ ਛੱਡ ਦਈਏ ਤਾਂ ਭਗਤ ਕਬੀਰ ਜੀ ਕਹਿੰਦੇ ਆ ਵੀ ਸ਼ਾਇਦ ਪਰਮਾਤਮਾ ਸਾਡੀ ਬਾਤ ਪੁੱਛ ਲਏ। ਆਖੋ ਸਤਨਾਮ। ਐਸਾ ਜੀਵਨ ਕਿੰਨੀ ਸ਼ਾਂਤੀ ਹੋਏਗੀ। ਆਪਾਂ ਕਹਿੰਦੇ ਆ ਤਿਆਗ ਕਰਨਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਉਹਨਾਂ ਦੀਆਂ ਵੱਡੀਆਂ ਬਾਤਾਂ ਸੀ, ਉਹ ਸਭ ਕੁਝ ਤਿਆਗ ਕੇ ਆਨੰਦ ਪ੍ਰਾਪਤ ਕਰ ਲੈਂਦੇ ਸੀ। ਪਰ ਸਾਨੂੰ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਘਰ ਵਿੱਚ ਹੀ ਆਨੰਦ ਬਖਸ਼ ਦਿੱਤਾ। ਆਖੋ ਸਤਨਾਮ। ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਸਭ ਕੁਝ ਤੇਰੇ ਘਰ ਵਿੱਚ ਹੈ, ਸਭ ਕੁਝ ਤੇਰੇ ਅੰਦਰ ਹੈ, ਤੇਰੇ ਹਿਰਦੇ ਰੂਪੀ ਘਰ ਵਿੱਚ ਹੈ। ਪਰ ਭਗਤ ਕਬੀਰ ਜੀ ਕਹਿੰਦੇ ਨਾ ਮੇਰੇ ਪਾਸ ਕੋਈ ਛੰਨ, ਨਾ ਕੋਈ ਕੁੱਲੀ, ਨਾ ਕੋਈ ਘਰ, ਨਾ ਗਿਰਾਂ, ਤੇ ਮੇਰੇ ਅੰਦਰ ਕੋਈ ਵਿਤਕਰਾ, ਮੈਨੂੰ ਨਾ ਕੋਈ ਮਲਕੀਅਤ ਨਾਮਣੇ ਦੀ ਮੇਰੇ ਅੰਦਰ ਕੋਈ ਇੱਛਾ ਨਹੀਂ ਹੈ। ਤੇ ਜੇ ਇਹ ਮਮਤਾ ਪਿਆਰਿਓ ਛੱਡ ਦਈਏ, ਸ਼ਾਇਦ ਪਰਮਾਤਮਾ ਸਾਡੀ ਬਾਤ ਪੁੱਛ ਲਏ। ਕਿਹੜੀ ਮੌਤ ਦੀ ਗੱਲ ਕਰਦੇ ਆ, ਕਿਹੜੇ ਮਰਨ ਦੀ ਗੱਲ ਕਰਦੇ ਆ ਭਗਤ ਕਬੀਰ ਜੀ? ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ।
ਕਬੀਰ ਮੋਹਿ ਮਰਨੇ ਕਾ ਚਾਉ ਹੈ, ਮੇਰੇ ਅੰਦਰ ਤਾਂਘ ਹੈ ਕਿ ਮੈਂ ਆਪਾ ਭਾਵ ਮਿਟਾ ਦਿਆਂ। ਮਰਨਾ ਕਿਵੇਂ ਹੈ? ਆਪਣਾ ਆਪ ਤਿਆਗ ਦੇਣਾ, ਮੈਂ ਮਮਤਾ ਮੁਕਾ ਦਿਆਂ, ਪਰ ਇਹ ਆਪਾ ਭਾਵ ਤਦੋਂ ਹੀ ਮਿਟ ਸਕਦਾ ਹੈ ਜਦੋਂ ਗੁਰੂ ਦੇ ਦਰ ਤੇ ਆ ਕੇ ਡਿੱਗ ਪਈਏ। ਆਖੋ ਸਤਨਾਮ। ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਕਿਤੇ ਇਸ ਤਰ੍ਹਾਂ ਕੋਈ ਅਜਬ ਦੀ ਗੱਲ ਨਹੀਂ ਕਿ ਮਿਹਰ ਕਰਕੇ ਉਹ ਬਖਸ਼ਿੰਦ ਪਰਮਾਤਮਾ ਕਦੇ ਪੁੱਛ ਹੀ ਲਵੇ ਕਿ ਮੇਰੇ ਦਰਵਾਜ਼ੇ ਤੇ ਕੌਣ ਡਿੱਗਿਆ ਪਿਆ। ਆਖੋ ਸਤਨਾਮ। ਇਹ ਤਾਂ ਸਭ ਉਹਦੀਆਂ ਰਹਿਮਤਾਂ ਨੇ। ਕਬੀਰ ਸਾਹਿਬ ਜੀ ਕਹਿੰਦੇ ਜੇ ਮੇਰੀ ਸੋਭਾ ਵੀ ਹੋਈ ਹੈ ਨਾ, ਮੇਰੇ ਅੰਦਰ ਤਾਂ ਕੋਈ ਤਾਕਤ ਹੀ ਨਹੀਂ ਸੀ। ਐਸੀ ਨਿਮਰਤਾ ਜੋ ਸਾਨੂੰ ਵੀ ਸਿਖਾਉਂਦੇ ਆ ਭਗਤ ਕਬੀਰ ਜੀ। ਕੀ ਫਰਮਾਨ ਕਰਦੇ ਆ? ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਕਿਆ ਜਾਨੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਸਾਹਿਬ ਜੀ ਕਹਿੰਦੇ ਇਹ ਮੇਰੀ ਹਿੰਮਤ ਨਹੀਂ ਕਿ ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਮਾਰ ਤੋਂ ਬਚ ਸਕਾਂ। ਮੇਰੇ ਵਿੱਚ ਹਿੰਮਤ ਨਹੀਂ ਮੈਂ ਪਰਮਾਤਮਾ ਨਾਲ ਜੁੜ ਸਕਾਂ, ਤੇ ਅਗਾਂਹ ਨੂੰ ਵੀ ਮੇਰੇ ਵਿੱਚ ਕੋਈ ਤਾਕਤ ਨਹੀਂ ਆ ਸਕਦੀ ਕਿ ਖੁਦ ਮੈਂ ਇਹਨਾਂ ਵਿਕਾਰਾਂ ਦਾ ਟਾਕਰਾ ਕਰ ਸਕਾਂ। ਮੇਰਾ ਇਹ ਸਰੀਰ ਇੰਨੇ ਜੋਗਾ ਨਹੀਂ, ਇਹ ਤਾਂ ਪਰਮਾਤਮਾ ਦੀ ਕਿਰਪਾ। ਅਸਲ ਗੱਲ ਇਹ ਹੈ ਕਿ ਇਹਨਾਂ ਨੂੰ ਜਿੱਤਣ ਕਰਕੇ ਜੇ ਥੋੜ੍ਹੀ ਬਹੁਤ ਭਗਤੀ ਮੈਥੋਂ ਹੋਈ ਹੈ, ਇਹ ਸਭ ਕੁਝ ਪਰਮਾਤਮਾ ਨੇ ਆਪ ਹੀ ਕਰਾਈ ਹੈ। ਉਹਦੀ ਮਿਹਰ ਨਾਲ ਹੀ ਇਹ ਭਗਤ ਕਬੀਰ ਮਸ਼ਹੂਰ ਹੋ ਗਿਆ। ਆਖੋ ਸਤਨਾਮ। ਕਬੀਰ ਸੁਪਨੈ ਹੂੰ ਬਰੜਾਏ ਕੈ, ਜੇ ਮੁਖ ਨਿਕਸੈ ਰਾਮ, ਤਾਂ ਕੇ ਪਗ ਕੀ ਪਾਨਹੀ, ਮੇਰੇ ਤਨ ਕੋ ਚਾਮ। ਮੈਂ ਨਾਮ ਜਪਣ ਵਾਲੇ ਦਾ ਕਿੰਨਾ ਕੁ ਸਤਿਕਾਰ ਕਰਦਾ। ਭਗਤ ਕਬੀਰ ਜੀ ਕਹਿੰਦੇ ਆ, ਸੁੱਤੇ ਪਿਆਂ ਸੁਪਨੇ ਵਿੱਚ ਵੀ ਉੱਚੀ ਬੋਲਿਆ ਜੇ ਕਿਸੇ ਮਨੁੱਖ ਦੇ ਮੂੰਹੋਂ ਪਰਮਾਤਮਾ ਦਾ ਨਾਮ ਨਿਕਲੇ ਤਾਂ ਮੈਂ ਉਹਦੇ ਪੈਰਾਂ ਦੀ ਜੁੱਤੀ ਵਾਸਤੇ ਮੇਰੇ ਸਰੀਰ ਦੀ ਖੱਲ ਹਾਜ਼ਰ ਹੈ, ਮੈਂ ਹਰ ਤਰ੍ਹਾਂ ਉਹਦੀ ਸੇਵਾ ਕਰਨ ਨੂੰ ਤਿਆਰ ਹਾਂ। ਆਖੋ ਸਤਨਾਮ। ਇੰਨਾ ਕੁ ਸਤਿਕਾਰ ਕਰਦੇ ਸੀ ਭਗਤ ਕਬੀਰ ਜੀ ਨਾਮ ਜਪਣ ਵਾਲੇ ਦਾ।
ਕਿ ਸੁਪਨੇ ਵਿੱਚ ਹੁਣ ਸੁਪਨੇ ਵਿੱਚ ਉਹਦੇ ਮੂੰਹ ਵਿੱਚੋਂ ਨਾਮ ਨਿਕਲੂ ਜਿਹਨੇ ਦਿਨੇ ਜਪਿਆ ਹੋਊ, ਜਿਹੜਾ ਜਪਦਾ ਰਹਿੰਦਾ ਹੋਊ। ਜਿਹੜਾ ਦਿਨੇ ਹੀ ਭੂਤਾਂ ਪ੍ਰੇਤਾਂ ਦੇ ਚੱਕਰ 'ਚ ਫਿਰਦਾ ਰਹਿੰਦਾ, ਰਾਤ ਨੂੰ ਸਾਹਮਣੇ ਆ ਜਾਂਦੇ ਆ। ਆਖੋ ਸਤਨਾਮ। ਆਉਣੇ ਹੀ ਆ ਜਦੋਂ ਗੱਲਾਂ ਹੀ ਉਹੋ ਜਿਹੀਆਂ, ਉਹੋ ਜਿਹੇ ਬੰਦਿਆਂ ਕੋਲੇ ਜਾਣਾ, ਸਾਰਾ ਦਿਨ ਭੂਤਾਂ ਪ੍ਰੇਤਾਂ ਦੀਆਂ ਗੱਲਾਂ, ਉਹਨੇ ਕਰਤਾ, ਇਹਨੇ ਕਰਾਤਾ, ਕੋਈ ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ। ਬਾਰਡਰਾਂ ਤੇ ਫੌਜ ਲਾਉਣ ਦੀ ਲੋੜ ਨਾ ਪੈਂਦੀ, ਜੇ ਆ ਲੀਡਰਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪੈਂਦੀ ਸੀ, ਫਿਰ ਤੇ ਇਦਾਂ ਹੀ ਸਰਜਾ ਕਰਦਾ, ਮੁਕਾਬਲੇ ਕਰਨ ਦੀ ਕੀ ਲੋੜ ਪੈਂਦੀ ਆ? ਫਿਰ ਤਾਂ ਇੱਕ ਦੂਜੇ ਨੂੰ ਹਰਾ ਦਿਆ ਕਰਦੇ ਬਸ ਇਹਨਾਂ ਮੰਤਰਾਂ ਤੰਤਰਾਂ ਨਾਲ। ਸਮਝ ਦੀ ਗੱਲ ਆ, ਜਦੋਂ ਸਮਝਾਂਗੇ ਨਾ ਫਿਰ ਗੱਲ ਬਣਦੀ ਹੈ ਵੀ ਇਦਾਂ ਤਾਂ ਫਿਰ ਆਪਦਾ ਕੰਮ ਰਾਸ ਕਰ ਲਿਆ ਕਰੇ ਬੰਦਾ, ਐਦਾਂ ਕੁਝ ਨਹੀਂ ਵਿਗੜਦਾ। ਨਾਮ ਜਪਣ ਜਿਹੜਾ ਦਿਨੇ ਜਪਦਾ ਹੈ, ਉਹਦੇ ਮੁਖ ਵਿੱਚੋਂ ਰਾਤ ਨੂੰ ਵੀ ਨਾਮ ਫਿਰ ਉਚਾਰਨ ਹੋ ਜਾਂਦਾ, ਸੁੱਤੇ ਪਿਆਂ ਵੀ ਵਾਹਿਗੁਰੂ ਨਿਕਲ ਜਾਂਦਾ। ਆਖੋ ਸਤਨਾਮ। ਕਬੀਰਾ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ। ਚਾਰ ਦਿਵਸ ਕੇ ਪਹੁਣੇ, ਵੱਡ ਵੱਡ ਰੂੰਦੈ ਠਾਉ। ਅਸੀਂ ਮਿੱਟੀ ਦੀਆਂ ਪੁਤਲੀਆਂ ਹਾਂ, ਅਸਾਂ ਆਪਣੇ ਆਪ ਦਾ ਨਾਮ ਮਨੁੱਖ ਰੱਖਿਆ ਹੋਇਆ ਹੈ, ਪਰ ਰਹੇ ਅਸੀਂ ਮਿੱਟੀ ਦੇ ਹੀ ਪੁਤਲੇ, ਕਿਉਂਕਿ ਜਿਸ ਪਰਮਾਤਮਾ ਨੇ ਸਾਡਾ ਪੁਤਲਾ ਸਜਾ ਕੇ ਆਪਣੀ ਜੋਤ ਪਾਈ, ਉਹਨੂੰ ਵਿਸਾਰ ਕੇ ਮਿੱਟੀ ਨਾਲ ਹੀ ਪਿਆਰ ਕਰ ਬੈਠਾ। ਆਖੋ ਸਤਨਾਮ। ਭੁੱਲ ਗਿਆ ਕਿ ਚਾਰ ਦਿਵਸ ਕੇ ਪਹੁਣੇ, ਵੱਡ ਵੱਡ ਰੂੰਦਾ ਠਾਓ। ਅਸੀਂ ਇੱਥੇ ਚਾਰ ਦਿਨਾਂ ਦੇ ਪ੍ਰਾਹੁਣੇ ਹਾਂ, ਪਰ ਵਧੀਕ ਵਧੀਕ ਥਾਂ ਮੱਲਣ ਦੇ ਯਤਨ ਕਰ ਰਿਹਾ ਹੈ। ਕਬੀਰਾ ਮਹਿੰਦੀ ਕਰ ਕਾਲਿਆ, ਆਪ ਪੀਸਾਏ ਪੀਸਾਏ। ਜਿਵੇਂ ਮਹਿੰਦੀ ਜਦੋਂ ਪੀਂਦੇ ਆ ਨਾ, ਕਹਿੰਦੇ ਉਹ ਬੜੀਆਂ ਸੱਟਾਂ ਖਾਂਦੀ ਆ ਆਪਣੇ ਤੇ, ਤੇ ਫਿਰ ਪੈਰੀ ਲਾਈ ਦੀ ਹੈ, ਹੱਥੀਂ ਲਾਈ ਦੀ ਹੈ। ਇਸ ਤਰ੍ਹਾਂ ਮਹਿੰਦੀ ਦੇ ਸਹੇ ਹੋਏ ਕਸ਼ਟ ਮਾਨੋ ਜਦੋਂ ਲੱਗ ਜਾਂਦੀ ਹੈ, ਉਹ ਕਬੂਲ ਹੋ ਜਾਂਦੇ ਆ। ਪਰ ਤੈਸੈ ਬਾਤ ਨਾ ਪੁੱਛੀਐ ਕਬੂ ਨਾ ਲਾਈ ਪਾਏ। ਪਰ ਜਿਸ ਮਨੁੱਖ ਨੇ ਆਪਣੇ ਆਪ ਨੂੰ ਤਪ ਆਦਿਕਾਂ ਦੇ ਕਸ਼ਟ ਦੇ ਕੇ ਬੜੀ ਘਾਲ ਘਾਲੀ, ਜਿਵੇਂ ਮਹਿੰਦੀ ਨੂੰ ਪੀਹ ਪੀਹ ਕੇ ਬਰੀਕ ਕੀਤਾ ਗਿਆ, ਉਹਦੀ ਘਾਲ ਕਮਾਈ ਵੱਲ ਤਾਂ ਪਰਤ ਕੇ ਵੀ ਨਾ ਤੱਕਿਆ ਜੇ, ਫਿਰ ਉਹਦਾ ਕੀ ਲਾਭ ਹੈ? ਤੂੰ ਉਹਨੂੰ ਕਦੇ ਆਪਣੇ ਚਰਨਾਂ ਵਿੱਚ ਨਾ ਜੋੜਿਆ, ਫਿਰ ਕੀ ਲਾਭ ਹੋਇਆ? ਕਬੀਰਾ।
ਜੈ ਦਰ ਆਵਤ ਜਾਤੇ ਹੋ, ਹਟਕੈ ਨਾਹੀ ਕੋਏ। ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਜਿਸ ਦਰ ਤੇ ਟਿਕੇ ਰਹਿ ਕੇ ਕੋਈ ਵੀ ਜੀਵਨ ਦੇ ਸਹੀ ਰਾਹ ਵਿੱਚ ਰੋਕ ਨਹੀਂ ਪਾ ਸਕਦਾ। ਕਬੀਰ ਜੈ ਦਰ ਆਵਤ ਜਾਤਿਓ ਹਟਕੈ ਨਾਹੀ ਕੋਏ। ਇਹਦੇ ਰਾਹ ਤੇ ਟਿਕਿਆਂ ਕੋਈ ਰੋਕ ਨਹੀਂ ਪਾ ਸਕਦਾ। ਫਿਰ ਐਸਾ ਦਰ ਕਿਉਂ ਛੱਡਿਆ ਜਾਏ? ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਆਖੋ ਸਤਨਾਮ। ਕਬੀਰ ਡੂਬਾ ਥਾ ਪੈ ਉਬਰਿਓ, ਗੁਣ ਕੀ ਲਹਿਰ ਝਬਕ। ਸੰਸਾਰ ਸਮੁੰਦਰ ਵਿੱਚ ਮੈਂ ਡੁੱਬ ਚੱਲਿਆ ਸਾਂ, ਪਰ ਮਾਲਕ ਦੀ ਸਿਫਤ ਸਲਾਹ ਦੀ ਲਹਿਰ ਦੇ ਧੱਕੇ ਨਾਲ ਸੰਸਾਰਕ ਮੋਹ ਦੀਆਂ ਠਿੱਲਾਂ ਵਿੱਚੋਂ ਮੈਂ ਉਤਾਂਹ ਚੁੱਕਿਆ ਗਿਆ। ਆਖੋ ਸਤਨਾਮ। ਮੈਂ ਡੁੱਬ ਚੱਲਿਆ ਸੀ, ਪਰ ਸਿਫਤ ਸਲਾਹ ਦੀ ਲਹਿਰ ਨੇ ਮੈਨੂੰ ਧੱਕ ਕੇ ਪਾਰ ਕਰ ਦਿੱਤਾ। ਜਬ ਦੇਖਿਓ ਬੇੜਾ ਜਰਜਰਾ, ਤਬ ਉਤਰ ਪਰਿਓ ਹਉ ਫਰਕ। ਪਹਿਲਾਂ ਮੋਹ ਵਿੱਚ ਮਸਤ ਸਾਂ, ਹੁਣ ਅੱਖਾਂ ਖੁੱਲ ਗਈਆਂ। ਉਸ ਵੇਲੇ ਮੈਂ ਵੇਖਿਆ ਕਿ ਜਿਸ ਸਰੀਰ ਮੋਹ ਦੇ ਬੇੜੇ ਵਿੱਚ ਮੈਂ ਸਵਾਰ ਹੋਇਆ, ਉਹ ਥੋੜਾ ਬਹੁਤ ਪੁਰਾਣਾ ਹੋਇਆ ਹੈ ਤੇ ਵਿਕਾਰਾਂ ਨਾਲ ਛੇਕੋ ਛੇਕ ਹੋਇਆ ਪਿਆ। ਮੈਂ ਛਾਲ ਮਾਰ ਕੇ ਉਸ ਅਣਪਤ ਦੇ ਬੇੜੇ ਵਿੱਚੋਂ ਉਤਰ ਗਿਆ। ਜਿਹੜਾ ਬੇੜਾ ਵਿਕਾਰਾਂ ਦੇ ਛੇਕਾਂ ਨਾਲ ਭਰਿਆ ਪਿਆ ਸੀ, ਮੈਂ ਉਹ ਬੇੜੇ ਚੋਂ ਨਿਕਲ ਗਿਆ। ਭਾਵ ਉਹ ਵਿਕਾਰ ਤਿਆਗ ਦਿੱਤੇ, ਉਹ ਮੋਹ ਛੱਡ ਦਿੱਤਾ। ਪਰ ਇਹ ਸਭ ਕੁਝ ਇਸ ਕਰਕੇ ਸੀ ਕਿ ਮੈਂ ਦਰ ਨਾ ਛੱਡਿਆ। ਜਿਸ ਦਰ ਤੇ ਟਿਕਿਆ ਰਿਹਾ ਤੇ ਮੈਨੂੰ ਕੋਈ ਰੋਕ ਨਹੀਂ ਸਕਿਆ। ਕਬੀਰਾ ਪਾਪੀ ਭਗਤ ਨਾ ਪਾਵਈ, ਹਰ ਪੂਜਾ ਨਾ ਸੁਹਾਏ। ਮਾਖੀ ਚੰਦਨ ਪਰਹਰੈ, ਜੈ ਬੇਗੰਧ ਤਹਿ ਜਾਏ।
ਭਾਵੇਂ ਮਾਲਕ ਦੇ ਦਰ ਤੇ ਟਿਕੇ ਰਹਿਣ ਵਿੱਚ, ਪਰਮਾਤਮਾ ਦੀ ਸਿਫਤ ਸਲਾਹ ਕਰਨ ਵਿੱਚ ਇਹ ਬਰਕਤ ਹੈ ਕਿ ਸੰਸਾਰ ਸਮੁੰਦਰ ਵਿੱਚ ਡੁੱਬਣੋਂ ਬਚ ਜਾਈਦਾ ਹੈ, ਪਰ ਵਿਕਾਰੀ ਬੰਦੇ ਨੂੰ ਪਰਮਾਤਮਾ ਦੀ ਭਗਤੀ ਚੰਗੀ ਨਹੀਂ ਲੱਗਦੀ। ਉਹਦੀ ਬਦਕਿਸਮਤੀ ਇਹ ਹੈ ਕਿ ਪਰਮਾਤਮਾ ਦੀ ਪੂਜਾ ਉਹਨੂੰ ਸੁਖਾਂਦੀ ਨਹੀਂ, ਉਹਨੂੰ ਸੁੱਖ ਦੇਣ ਵਾਲੀ ਜਾਪਦੀ ਨਹੀਂ। ਆਖੋ ਸਤਨਾਮ। ਮਾਖੀ ਚੰਦਨ ਪਰਹਰੈ ਜੈ ਬਿਗੰਧ ਤਹਿ ਜਾਏ। ਕਹਿੰਦੇ ਵਿਕਾਰੀ ਬੰਦੇ ਦਾ ਸੁਭਾਅ ਮੱਖੀ ਵਾਲਾ ਹੁੰਦਾ ਹੈ। ਮੱਖੀ ਸੋਹਣੀ ਖੁਸ਼ਬੂ ਵਾਲੇ ਚੰਦਨ ਨੂੰ ਤਿਆਗ ਦਿੰਦੀ ਹੈ, ਜਿੱਥੇ ਬਦਬੂ ਹੁੰਦੀ ਆ, ਗੰਦ ਹੁੰਦਾ, ਉੱਥੇ ਜਾ ਕੇ ਬਹਿੰਦੀ ਆ। ਆਖੋ ਸਤਨਾਮ। ਕਬੀਰ ਬੈਦ ਮੁਆ ਰੋਗੀ ਮੁਆ, ਮੂਆ ਸਭ ਸੰਸਾਰ। ਏਕ ਕਬੀਰਾ ਨਾ ਮੂਆ, ਜੈ ਨਾਹੀ ਰੋਵਣ ਹਾਰ। ਕਬੀਰ ਬੈਦ ਮੂਆ ਰੋਗੀ ਮੂਆ, ਮੂਆ ਸਭ ਸੰਸਾਰ। ਮਾਇਕ ਭੋਗਾਂ ਦੀ ਖਾਤਰ ਖੱਪ ਖੱਪ ਕੇ ਸਾਰਾ ਜਗਤ ਸੰਸਾਰ ਸਮੁੰਦਰ ਵਿੱਚ ਡੁੱਬ ਕੇ, ਮਾਇਕ ਪਦਾਰਥਾਂ ਵਿੱਚ ਡੁੱਬ ਕੇ ਆਤਮਿਕ ਮੌਤੇ ਮਰ ਰਿਹਾ ਹੈ। ਚਾਹੇ ਕੋਈ ਰੋਗੀ ਹੈ, ਚਾਹੇ ਕੋਈ ਹਕੀਮ ਹੈ। ਭਾਵ ਇੱਕ ਤਾਂ ਉਹਦੇ ਬੰਦੇ ਹਨ ਜੋ ਅਣਜਾਣ ਤੇ ਮੂੜ ਹੋਣ ਕਰਕੇ ਜੀਵਨ ਦਾ ਰਾਹ ਜਾਣਦੇ ਨਹੀਂ ਤੇ ਵਿਕਾਰਾਂ ਵਿੱਚ ਫਸੇ ਪਏ ਹਨ। ਦੂਜੇ ਉਹ ਹਨ ਜੋ ਵਿਦਵਾਨ ਪੰਡਤ ਹਨ ਤੇ ਮੂਰਖ ਲੋਕਾਂ ਨੂੰ ਉਪਦੇਸ਼ ਕਰਦੇ ਹਨ, ਪਰ ਹਾਲਤ ਦੋਹਾਂ ਦੀ ਇਹ ਹੈ ਕਿ ਇਹਨਾਂ ਦੀ ਸਾਰੀ ਦੌੜ ਭੱਜ ਮਾਇਕ ਭੋਗਾਂ ਵਾਸਤੇ ਹੀ ਹੈ। ਇਹਨਾਂ ਦੇ ਗਿਆਨ ਇੰਦਰੀ ਆਪੋ ਆਪਣੇ ਵਿਸ਼ੇ ਭੋਗਾਂ ਵੱਲ ਖੱਪ ਰਹੇ ਹਨ ਤੇ ਭੋਗਾਂ ਨੂੰ ਰੋ ਰਹੇ ਹਨ। ਇੱਕ ਭਗਤੀ ਤੋਂ ਵਾਂਝੇ ਰਹਿਣ ਕਰਕੇ ਇਹ ਸਭ ਆਤਮਿਕ ਮੌਤੇ ਮਰ ਰਹੇ ਹਨ। ਆਖੋ ਸਤਨਾਮ। ਪਰ ਐਸੀ ਬਖਸ਼ਿਸ਼ ਹੋਈ, ਏਕ ਕਬੀਰਾ ਨਾ ਮੂਆ ਜੇ ਨਾਹੀ ਰੋਵਣਹਾਰ। ਸਿਰਫ ਉਹ ਮਨੁੱਖ ਆਤਮਿਕ ਮੌਤੇ ਨਹੀਂ ਮਰਦਾ ਭਾਈ, ਜਿਹਦਾ ਕੋਈ ਸੰਗੀ ਸਾਥੀ ਗਿਆਨ ਇੰਦਰਾ ਮਾਇਕ ਭੋਗਾਂ ਦੀ ਖਾਤਰ ਰੋ ਨਹੀਂ ਰਿਹਾ, ਖੱਪ ਨਹੀਂ ਰਿਹਾ। ਅਜਿਹਾ ਮਨੁੱਖ ਸਿਰਫ ਉਹੀ ਹੋ ਸਕਦਾ ਹੈ ਜੋ ਪ੍ਰਭੂ ਦਾ ਦਰ ਨਹੀਂ ਛੱਡਦਾ, ਕਿਉਂਕਿ ਪ੍ਰਭੂ ਦੇ ਦਰ ਤੇ ਰਿਹਾ ਇਹਨੂੰ ਕੋਈ ਹਟਕੈ ਨਾਹੀ ਕੋਏ, ਭਾਵ ਕੋਈ ਰੋਕ ਨਹੀਂ ਸਕਦਾ। ਆਖੋ ਸਤਨਾਮ। ਕਬੀਰ ਰਾਮ ਨਾ ਧਿਆਇਓ, ਮੋਟੀ ਲਾਗੀ ਖੋਰ।
ਕਾਇਆ ਹਾਂਡੀ ਕਾਠ ਕੀ, ਨਾ ਉਚਰੈ ਬਹੋਰ। ਜਿਸ ਜਿਸ ਮਨੁੱਖ ਨੇ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ, ਕਬੀਰ ਰਾਮ ਨਾ ਧਿਆਇਓ, ਉਹਨੂੰ ਅੰਦਰੋਂ ਅੰਦਰ ਵਿਕਾਰ ਨੇ ਜਿਹੜੇ, ਚਿੰਤਾ ਹੈ ਜਿਹੜੀ, ਫਿਕਰ ਹੈ ਜਿਹੜਾ, ਲੋਭ ਹੈ, ਲਾਲਚ ਹੈ, ਉਹ ਖੋਖਲਾ ਕਰੀ ਜਾ ਰਿਹਾ ਹੈ। ਇੱਕ ਸਿਉਂਖ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਦੋਂ ਸਰੀਰ ਤੇ ਹਾਵੀ ਹੁੰਦੇ ਆ, ਜਿਵੇਂ ਲੱਕੜ ਨੂੰ ਸਿਉਂਖ ਖਾ ਜਾਂਦੀ, ਉਹ ਇਦਾਂ ਖਾ ਜਾਂਦੇ ਆ, ਆਖਰ ਨੂੰ ਉਹ ਗਲੀਆਂ ਬਾਹਰ ਆ ਜਾਂਦੀਆਂ ਨੇ। ਆਖੋ ਸਤਨਾਮ। ਅੰਦਰ ਤੇ ਰਹਿ ਹੀ ਨਹੀਂ ਸਕਦੀਆਂ, ਕਿਉਂਕਿ ਸਿਉਂਖ ਲੱਗ ਗਈ, ਬਾਹਰ ਦਿਖਾਈ ਦੇਣ ਲੱਗ ਜਾਂਦੀਆਂ। ਇੱਕ ਦਿਨ ਗੁਪਤ ਕੀਤੇ ਹੋਏ ਵਿਕਾਰਾਂ ਨੇ ਦਿਸਣ ਲੱਗ ਪੈਣਾ। ਆਖੋ ਸਤਨਾਮ। ਇਹ ਸਹਿਜੇ ਸਹਿਜੇ ਆਤਮਿਕ ਮੌਤੇ ਮਰਦਾ ਜਾਂਦਾ ਹੈ। ਕਾਇਆ ਹਾਂਡੀ ਕਾਠ ਕੀ ਨਾਉ ਚਰੈ ਬਹੋਰ। ਜਿਵੇਂ ਲੱਕੜ ਦੀ ਹਾਂਡੀ ਚੁੱਲ੍ਹੇ ਉੱਤੇ ਇੱਕ ਵਾਰੀ ਸੜ ਕੇ ਮੁੜ ਚੁੱਲ੍ਹੇ ਉੱਤੇ ਨਹੀਂ ਚੜ੍ਹਦੀ, ਤਿਵੇਂ ਵਿਕਾਰਾਂ ਦੀ ਅੱਗ ਵਿੱਚ ਸੜ ਹੋਏ ਮਨੁੱਖ ਦਾ ਇਹ ਸਰੀਰ ਸੜ ਜਾਂਦਾ, ਗਲ ਜਾਂਦਾ, ਖਤਮ ਹੋ ਜਾਂਦਾ, ਜੋ ਦੂਜੀ ਵਾਰੀ ਨਹੀਂ ਮਿਲਦਾ। ਆਖੋ ਸਤਨਾਮ। ਕਬੀਰ ਐਸੀ ਹੋਏ ਪਰੀ, ਮਨ ਕੋ ਪਾਵਤ ਕੀਨਾ। ਮਰਨੇ ਤੇ ਕਿਆ ਡਰਪਣਾ, ਜਬ ਹਾਥ ਸਿੰਦੌਰਾ ਲੀਨਾ। ਇਹ ਮੌਤ ਦਾ ਕਾਹਦਾ ਡਰ ਹੈ? ਇਹ ਤੇ ਕੁਦਰਤ ਦਾ ਨਿਯਮ ਹੈ। ਜਿਸ ਮਨੁੱਖ ਨੂੰ ਪ੍ਰਭੂ ਮਨ ਭਾਉਂਦੀ ਭਗਤੀ ਦੀ ਦਾਤ ਬਖਸ਼ ਦਿੰਦਾ ਹੈ, ਜਿਸ ਉੱਤੇ ਅਜਬ ਮਿਹਰ ਹੁੰਦੀ ਹੈ, ਐਡੀ ਵੱਡੀ ਬਖਸ਼ਿਸ਼ ਹੁੰਦੀ ਹੈ, ਉਹ ਮਨੁੱਖ ਵੀ ਖੁਸ਼ੀ-ਖੁਸ਼ੀ ਆਪਾ ਭਾਵ ਤਿਆਗ ਦਿੰਦਾ ਤੇ ਆਨੰਦ ਵਿੱਚ ਤੇ ਖੁਸ਼ ਰਹਿਣਾ ਸਿੱਖ ਜਾਂਦਾ ਹੈ। ਮਰਨੇ ਤੇ ਕਿਆ ਡਰਪਣਾ, ਜਬ ਹਾਥ ਸੰਧੌਰਾ ਲੀਨ। ਤੇ ਜਦੋਂ ਕੋਈ ਇਸਤਰੀ ਆਪਣੇ ਪਤੀ ਦੇ ਮਰਨ ਤੇ ਹੱਥ ਵਿੱਚ ਸੰਘੂਰਿਆ ਹੋਇਆ ਨਾਰੀਅਲ ਫੜ ਲੈਂਦੀ ਹੈ, ਕਦੇ ਰਸਮਾਂ ਹੁੰਦੀਆਂ ਸੀ, ਤਾਂ ਉਹ ਮਰਨ ਤੋਂ ਨਹੀਂ ਡਰਦੀ, ਕਿਉਂਕਿ ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧੌਰਾ ਲੀਨ, ਉਹ ਪਤੀ ਦੇ ਨਾਲ ਹੀ ਸੜ ਜਾਂਦੀ ਸੀ। ਇਸੇ ਤਰ੍ਹਾਂ ਹੁਣ ਵੀ ਤੇਰੇ ਅੰਦਰ ਇੱਕ ਉਹ ਸੰਧੌਰਾ ਫੜਿਆ ਹੋਇਆ ਹੈ, ਇੱਕ ਨਾ ਇੱਕ ਦਿਨ ਭਾਵ ਜਾਣਾ ਹੈ, ਤੇ ਫਿਰ ਮਰਨ ਤੋਂ ਕਾਹਦਾ ਡਰਨਾ। ਕਬੀਰ ਰਸ ਕੋ ਗਾੜੋ ਚੂਸੀਐ, ਗੁਣ ਕੋ ਮਰੀਐ ਰੋਏ। ਕਬੀਰ ਸਾਹਿਬ ਜੀ ਕਹਿੰਦੇ, ਰਸ ਨਾਲ ਭਰਿਆ ਹੋਇਆ ਗੰਨਾ ਬੇਲਣੇ ਵਿੱਚ ਪੀੜਿਆ ਜਾਂਦਾ ਹੈ, ਭਾਵ ਰਸ ਦੀ ਦਾਤ ਦੇ ਇਵਜ ਵਿੱਚ ਉਸ ਨੂੰ ਇਹ ਮੁੱਲ ਦੇਣਾ ਪੈਂਦਾ ਹੈ ਕਿ ਇਹ ਬੇਲਣੇ ਵਿੱਚ ਪੀੜੀਦਾ ਹੈ, ਫਿਰ ਉਹ ਰਸ ਦਿੰਦਾ ਹੈ। ਸੋ ਗੁਣਾਂ ਦੇ ਬਦਲੇ ਔਗਣਾਂ ਨੂੰ ਛੱਡ ਕੇ ਆਪਾ ਭਾਵ ਤਾਂ ਫਿਰ ਮਾਰਨਾ ਹੀ ਪੈਂਦਾ ਹੈ। ਆਖੋ ਸਤਨਾਮ। ਦੋਨੇ ਕੰਮ ਨਹੀਂ ਨਾ ਹੁੰਦੇ ਵੀ ਰਸ ਵੀ ਮਿਲੀ ਜਾਏ ਤੇ ਆਪਾ ਭਾਵ ਵੀ ਨਾ ਤਿਆਗਿਆ ਜਾਏ। ਰਸ ਵੀ ਲੈ ਲਈਏ, ਹਜ਼ੂਰੀ 'ਚ ਬੈਠਣ ਦਾ ਸਮਾਂ ਨਹੀਂ, ਸੁਣਨ ਦਾ ਟਾਈਮ ਨਹੀਂ ਤੇ ਸੁਰਤ ਜੋੜ ਕੇ ਬੈਠਣ ਦਾ ਸਮਾਂ ਨਹੀਂ, ਦੋ ਕੰਮ ਨਹੀਂ ਨਾ ਚੱਲਦੇ। ਆਪਾ ਭਾਵ ਤੇ ਮਾਰਨਾ ਹੀ ਪਏਗਾ। ਆਪਣਾ ਆਪ ਤਿਆਗ ਕੇ ਸਾਰੇ ਪਾਸੋਂ ਸੰਕੋਚ ਕਰਕੇ ਫਿਰ ਰੱਬ ਨਾਲ, ਪਰਮਾਤਮਾ ਨਾਲ ਲਿਵ ਜੋੜੀਦੀ ਹੈ। ਔਗਣਿਆਰੇ ਮਾਨਸੈ ਭਲੋ ਨਾ ਕਹੈ ਹੈ ਕੋਏ। ਇਸ ਤਰ੍ਹਾਂ ਭਾਈ ਜੋ ਮਨੁੱਖ ਆਪਾ ਭਾਵ ਨਹੀਂ ਤਿਆਗਦਾ, ਵਿਕਾਰਾਂ ਵੱਲ ਰੁਚੀ ਰੱਖਦਾ ਹੈ, ਉਸ ਵਿਕਾਰੀ ਮੁਖ ਮਨੁੱਖ ਨੂੰ ਜਗਤ ਵਿੱਚ ਕੋਈ ਬੰਦਾ ਚੰਗਾ ਨਹੀਂ ਆਖਦਾ। ਭਾਵ ਭਗਤੀ ਦੀ ਦਾਤ ਤੋਂ ਵਾਂਝਿਆ ਰਹਿ ਜਾਂਦਾ ਹੈ ਤੇ ਜਗਤ ਵਿੱਚ ਉਹਦੀ ਪਤ ਵੀ ਨਹੀਂ ਰਹਿੰਦੀ, ਉਹ ਆਪਣਾ ਮਾਣ ਸਤਿਕਾਰ ਵੀ ਨਹੀਂ ਖੱਟ ਸਕਦਾ, ਸਗੋਂ ਬਦਨਾਮੀ ਖੱਟਦਾ ਹੈ। ਔਗਣਿਆਰੇ ਮਾਣਸੈ ਭਲੋ ਨਾ ਕਹੈ ਹੈ ਕੋਈ। ਇਸ ਤਰ੍ਹਾਂ ਭਗਤ ਕਬੀਰ ਜੀ ਪਾਵਨ ਪਵਿੱਤਰ ਸ਼ਲੋਕਾਂ ਦੇ ਅੰਦਰ, ਸ਼ਬਦਾਂ ਦੇ ਅੰਦਰ ਉਪਦੇਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।